ਇਹ ਛੋਟੇ ਸਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਪਰਚੋਂ ਨਤਮਸਤ ਕੋਣ ਹੋਣਗੇ ਆਉਂਦੇ ਨੇ ਸਾਡੇ ਨਾਲ ਐਸਟੀਪੀਸੀ ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆ ਚਾਹੀਦਾ ਜਾ ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਿ ਸਾਡੇ ਐਮਐਲਏ ਸਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਿਊ ਕਰਨਾ ਚਾਹੁੰਦੇ ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨਦੇ ਆ ਉਹਨਾਂ ਨੂੰ ਸਜਦਾ ਕਰਨਦੇ ਜਿਹੜੇ ਪ੍ਰੋਗਰਾਮ ਨੇ ਉਹੋ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਆ ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ ਕੁਛ ਵੀ ਚਾਹੀਦਾ ਹੋਇਆ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ